ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਸ ਦਾ ਮਕਸਦ ਇਸ ਧਰਤੀ ਤੋਂ ਪਾਪੀਆਂ ਦਾ ਨਾਸ਼ ਕਰਨਾ ਅਤੇ ਉਹਨਾਂ ਝੋਲੀ ਚੁੱਕਾਂ ਦਾ ਨਾਸ਼ ਕਰਨਾ ਜਿਹੜੇ ਕੁਝ ਪੈਸਿਆਂ ਖਾਤਰ ਅਤੇ ਕੁਝ ਜ਼ਮੀਨ ਖਾਤਰ ਆਪਣਿਆਂ ਨਾਲ ਹੀ ਦਗਾ ਕਮਾ ਰਹੇ ਸਨ, ਆਪਣੀਆਂ ਹੀ ਧੀਆਂ ਭੈਣਾਂ ਦੀ ਇੱਜ਼ਤਾਂ ਲੁਟਾ ਰਹੇ ਸਨ ਔਰ ਆਪਣਿਆਂ ਦਾ ਹੀ ਖੂਨ ਵਹਾ ਰਹੇ ਸਨ, ਆਪਣੇ ਦੇਸ਼ ਨਾਲ ਗੱਦਾਰੀ ਕਰ ਰਹੇ ਸਨ। ਇਹ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਸ ਇਤਿਹਾਸ ਨੂੰ ਲੜੀਵਾਰ ਜੋੜਨ ਲਈ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਇਤਿਹਾਸ ਅੱਗੇ ਸ਼ੁਰੂ ਕਰਦੇ ਹਾਂ। ਮੁਟਿਆਰ ਨਿਹਾਲੋ ਪੁੱਜ ਕੇ ਜਵਾਨ ਸੀ। ਉਹ ਵਿਆਹ ਦੇ ਸਮੇਂ ਤੋਂ ਉੱਪਰ ਜਾ ਰਹੀ ਸੀ। ਆਦਮਪੁਰ ਉਸ ਦਾ ਚੁੱਕਿਆ ਜਾਣਾ ਉਹਦੇ ਵਾਸਤੇ ਮਾੜਾ ਤੇ ਘਰਦਿਆਂ ਵਾਸਤੇ ਬਦਨਾਮੀ ਦਾ ਕਾਰਨ ਸੀ। ਉਹ ਪਹਿਲਾਂ ਮੰਗੀ ਹੋਈ ਸੀ, ਪਰ ਉਸ ਦਾ ਮੰਗੇਤਰ ਮਰ ਗਿਆ ਸੀ। ਦੂਸਰੀ ਥਾਂ ਮੰਗਣ ਨੂੰ ਫਿਰਦੇ ਸਨ ਕਿ ਨਵੇਂ ਝਗੜੇ ਉਤਪੰਨ ਹੋ ਗਏ। ਬਿਸ਼ਨ ਸਿੰਘ ਜ਼ੈਲਦਾਰ ਦੇ ਕਤਲ ਨੇ ਨਿਹਾਲੋ ਦੇ ਜੀਵਨ ਰਾਹ ਵਿੱਚ ਔਂਕੜਾਂ ਪੈਦਾ ਕਰ ਦਿੱਤੀਆਂ। ਜ਼ੈਲਦਾਰ ਦਾ ਪੁੱਤਰ ਆਪਣੇ ਬਾਪ ਦੇ ਕਤਲ ਪਿੱਛੋਂ ਕੁੱਤੇ ਵਾਂਗ ਹਲਕਾ ਹੋ ਗਿਆ। ਉਹਦੀ ਪਹਿਲਾਂ ਹੀ ਨਿਹਾਲੋ 'ਤੇ ਅੱਖ ਸੀ, ਫਿਰ ਤਾਂ ਪਿੱਛੇ ਹੀ ਲੱਗ ਪਿਆ। ਪੁਲਿਸ ਉਸ ਦੀ ਸਹਾਇਤਾ ਕਰਦੀ ਸੀ, ਗੁੰਡੇ ਉਸ ਕੋਲ ਸਨ, ਫਿਰ ਉਸ ਨੂੰ ਕਿਸ ਦੀ ਪਰਵਾਹ ਸੀ? ਜੇ ਉਸ ਨੂੰ ਡਰ ਸੀ ਰਤਾ ਮਾਸਾ ਤਾਂ ਬੱਬਰਾਂ ਦਾ ਸੀ। ਉਸ ਚੰਦਰੇ ਨੇ ਝੂਠੀ ਮੁਖ਼ਬਰੀ ਕਰਕੇ ਨਿਹਾਲੋ ਦੇ ਭਰਾ ਤੇ ਬਾਪ ਨੂੰ ਜੇਲ੍ਹ ਭਿਜਵਾ ਦਿੱਤਾ। ਬੱਬਰਾਂ ਦੀ ਆਮ ਫੜੋ-ਫੜੀ ਆਰੰਭ ਹੋ ਗਈ ਸੀ, ਕਿਉਂਕਿ ਸੰਤ ਕਰਤਾਰ ਸਿੰਘ ਤੇ ਹੋਰ ਕਈ ਬੰਦੇ ਸੁਲਤਾਨੀ ਗਵਾਹ ਬਣ ਗਏ ਸਨ। ਨਵੰਬਰ ਤੇ ਦਸੰਬਰ ਉੱਨੀ ਸੌ ਤੇਈ ਦੇ ਦੋਵੇਂ ਮਹੀਨੇ ਬੱਬਰਾਂ ਵਾਸਤੇ ਅਸ਼ੁਭ ਸਨ। ਸਰਦਾਰ ਕਿਸ਼ਨ ਸਿੰਘ ਤੇ ਸੰਤ ਸਿੰਘ ਗ੍ਰਿਫਤਾਰ ਹੋ ਚੁੱਕੇ ਸਨ। ਲਾਹੌਰ ਦੀ ਸੈਂਟਰਲ ਜੇਲ੍ਹ ਦੀ ਇੱਕ ਬੈਰਕ ਦੀਆਂ ਦਸ ਕੋਠੜੀਆਂ 'ਚ ਬੱਬਰਾਂ ਦੀ ਰੌਣਕ ਸੀ। ਇਹੋ ਸਮਾਂ ਸੀ ਜਦੋਂ ਅਕਾਲੀ ਲੀਡਰ ਫੜੇ ਜਾ ਰਹੇ ਸਨ, ਕਿਉਂਕਿ ਅੰਮ੍ਰਿਤਸਰ 'ਚ ਫਿਰਕੂ ਫਸਾਦ ਹੋ ਗਿਆ ਸੀ। ਦੂਰ ਅੰਦੇਸ਼ ਤੇ ਫਸਾਦ ਰੋਕਣ 'ਚ ਅਕਾਲੀਆਂ ਨੇ ਬੜੀ ਮਦਦ ਕੀਤੀ ਸੀ। ਨਿਹਾਲੋ ਦੀ ਮਾਂ ਬੜੀ ਸਿਆਣੀ ਸੀ ਤੇ ਦੂਰ ਅੰਦੇਸ਼ ਤੀਵੀਂ ਸੀ।
ਉਸ ਨੇ ਘਬਰਾਉਣ ਦੀ ਥਾਂ ਦਲੇਰੀ ਤੋਂ ਕੰਮ ਲਿਆ ਤੇ ਘਰ ਛੱਡ ਕੇ ਰਾਤ ਹਨੇਰੇ ਵਿੱਚ ਧੀ ਨੂੰ ਨਾਲ ਲੈ ਕੇ ਆਦਮਪੁਰ ਜਾ ਵੜੀ। ਜ਼ੈਲਦਾਰ ਦਾ ਚੰਦਰਾ ਪੁੱਤਰ ਹੱਥ ਮਲਦਾ ਹੀ ਰਹਿ ਗਿਆ। ਕੋਈ ਮਹੀਨਾ ਕੁ ਜੇਲ੍ਹ ਵਿੱਚ ਰੱਖਣ ਪਿੱਛੋਂ ਨਿਹਾਲੋ ਦੇ ਬਾਪੂ ਤੇ ਭਰਾ ਨੂੰ ਉੱਪਰਲੇ ਅਫ਼ਸਰਾਂ ਨੇ ਛੱਡ ਦਿੱਤਾ, ਕਿਉਂਕਿ ਉਹ ਨਿਰਦੋਸ਼ ਸਾਬਤ ਹੋਏ। ਫੜੋ-ਫੜੀ ਵੀ ਤਾਂ ਅੰਨ੍ਹੇਵਾਹ ਕੀਤੀ ਗਈ ਸੀ। ਕੁਝ ਦਿਨਾਂ ਵਿੱਚ ਹੀ ਚਾਰ ਸੌ ਤੋਂ ਉੱਪਰ ਬੰਦੇ ਥਾਣਿਆਂ, ਜੇਲ੍ਹਾਂ ਤੇ ਲਾਹੌਰ ਦੇ ਕਿਲ੍ਹੇ 'ਚ ਡੱਕ ਦਿੱਤੇ ਗਏ ਸਨ, ਪਰ ਪੜਤਾਲ ਕਰਨ ਪਿੱਛੋਂ ਛੱਡਣੇ ਪਏ ਸਨ, ਕਿਉਂਕਿ ਆਮ ਲੋਕਾਂ ਦੇ ਵਿਰੁੱਧ ਲੋਕਾਂ ਵਿੱਚੋਂ ਗਵਾਹ ਮਿਲਣੇ ਮੁਸ਼ਕਲ ਸਨ। ਦੁਆਬੇ ਦਾ ਬੱਚਾ-ਬੱਚਾ ਤਾਂ ਸਰਕਾਰ ਦੇ ਟੋਡੀਆਂ ਦੇ ਵਿਰੁੱਧ ਸੀ। ਨਿਹਾਲੋ ਦਾ ਪਿਤਾ ਸੋਹਣ ਸਿੰਘ ਰਾਣੀਪੁਰ ਪੁੱਜਾ। ਆਪਣੇ ਘਰ ਦੇ ਹਾਲਾਤ ਦੇਖ ਕੇ ਉਸ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਮਾਲ-ਡੰਗਰ ਘਰ ਕੋਈ ਨਹੀਂ ਸੀ। ਖੁਰਲੀਆਂ ਢੱਠੀਆਂ ਪਈਆਂ ਸਨ। ਘਰ ਦੀ ਭਾਜੜ ਚੁੱਕੀ ਗਈ ਤੇ ਕੋਠਿਆਂ ਦੇ ਖਿੜਕੇ ਲੋਕੀਂ ਪੁੱਟ ਕੇ ਲੈ ਗਏ ਸਨ। ਸੁੰਨੇ ਕੋਠੇ ਭਾਂ-ਭਾਂ ਕਰਦੇ ਸਨ। ਨਾ ਚੌਂਤਰਾ ਸਾਬਤ ਸੀ ਤੇ ਨਾ ਚੁੱਲ੍ਹਾ। ਦੋਵੇਂ ਪਿਓ-ਪੁੱਤ ਉੱਜੜੇ ਘਰ ਨੂੰ ਦੇਖ ਕੇ ਹੈਰਾਨ ਹੋਏ ਖਲੋਤੇ ਰਹੇ। ਪੁਲਿਸ ਨੇ ਭਾਜੜ ਚੁੱਕ ਲਈ ਤੇ ਘਰ ਉਜਾੜ ਦਿੱਤਾ। ਡੰਗਰ ਤੇ ਕੁਝ ਸਮਾਨ ਵਹੁਟੀ ਆਦਮਪੁਰ ਲੈ ਗਈ ਹੈ, ਰਾਤੋ-ਰਾਤ। ਉਹ ਤੇ ਨਿਹਾਲੋ ਆਦਮਪੁਰ ਹਨ। ਜ਼ੈਲਦਾਰ ਦੇ ਪੁੱਤਰ ਦੀ ਕਰਤੂਤ ਹੈ ਸਾਰੀ। ਇੱਕ ਅੱਸੀ ਸਾਲ ਦੇ ਬੁੱਢੇ ਗੁਆਂਢੀ ਨੇ ਸੋਹਣ ਸਿੰਘ ਨੂੰ ਸੱਚ ਦੱਸ ਦਿੱਤਾ। ਸੱਪ ਦੀ ਮੌਤ ਆਏ ਤਾਂ ਉਹ ਚੁਰਾਹੇ ਵਿੱਚ ਜਾ ਬੈਠਦਾ ਹੈ ਤਾਇਆ। ਨਿਹਾਲੋ ਦਾ ਭਰਾ ਨਿਹਾਲ ਸਿੰਘ ਗੁੱਸੇ ਨਾਲ ਬੋਲਿਆ। ਬੰਦਾ ਮਾਂ ਦੀ ਕੁੱਖ ਤੋਂ ਇੱਕ ਵਾਰ ਜਨਮ ਲੈਂਦਾ ਹੈ, ਜਵਾਨ ਤੇ ਬੁੱਢਾ ਹੋ ਕੇ ਮਰ ਵੀ ਜਾਂਦਾ ਹੈ। ਇਸ ਉਜਾੜੇ ਦਾ ਮੈਂ ਬਦਲਾ ਲੈ ਕੇ ਛੱਡਾਂਗਾ, ਚਾਹੇ ਫਾਹੇ ਕਿਉਂ ਨਾ ਲੱਗ ਜਾਵਾਂ। ਸੋਹਣ ਸਿੰਘ ਚੁੱਪ ਰਿਹਾ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸੁਖੀ ਵਸਦੇ ਉਜਾੜੇ ਗਏ, ਆਖ਼ਰ ਕਿਉਂ? ਉਸ ਦੀ ਆਤਮਾ 'ਚੋਂ ਆਵਾਜ਼ ਉੱਠਦੀ ਸੀ। ਪੁੱਤਰ ਸੋਹਣ ਸਿਆਂ, ਤੁਹਾਨੂੰ ਅਜੇ ਪਿੰਡ ਨਹੀਂ ਸੀ ਵੜਨਾ ਚਾਹੀਦਾ। ਠੰਢ-ਠੰਢੌਰਾ ਹੋ ਜਾਂਦਾ ਤਾਂ ਆਂਦੇ। ਬੁੱਢੜੇ ਨੇ ਹਮਦਰਦੀ ਜਤਾਈ। ਕੋਈ ਗੱਲ ਨਹੀਂ ਤਾਇਆ, ਮਰਦਾਂ ਤੇ ਘੋੜਿਆਂ ਕੰਮ ਪੈਣ ਅਵੱਲੇ ਪਈ ਸੋ ਸਹੀ, ਪਰ। ਸੋਹਣ ਸਿੰਘ ਦਾ ਮੁੰਡਾ ਪੂਰੀ ਗੱਲ ਨਾ ਕਰ ਸਕਿਆ। ਗੁੱਸੇ ਨਾਲ ਉਹ ਲਾਲ-ਪੀਲਾ ਹੁੰਦਾ ਜਾਂਦਾ ਸੀ। ਉਸ ਨੇ ਥਾਣੇ ਵਿੱਚ ਮਾਰ ਖਾਧੀ ਸੀ, ਜੇਲ੍ਹ ਵਿੱਚ ਤੰਗੀ ਝੱਲੀ ਸੀ ਤੇ ਦੇਸ਼-ਭਗਤਾਂ ਦੀਆਂ ਗੱਲਾਂ ਸੁਣੀਆਂ ਸਨ। ਉਸ ਨੂੰ ਬੱਬਰ ਮਿਲੇ ਸਨ। ਉਹ ਲੋਕ ਜਿਹੜੇ ਜੀਵਨ ਦੇ ਨਿਸ਼ਾਨੇ ਨੂੰ ਸਮਝ ਚੁੱਕੇ ਸਨ। ਅੱਤਿਆਚਾਰ ਤੇ ਹੋਰ ਔਕੜਾਂ ਦਾ ਮੂਲ ਉਹ ਗੋਰਾਸ਼ਾਹੀ ਨੂੰ ਸਮਝਦੇ ਸਨ। ਗੋਰਾਸ਼ਾਹੀ ਦੀ ਮੌਤ ਦੇ ਪਿੱਛੇ ਹੀ ਸਾਰੀਆਂ ਔਕੜਾਂ ਦੂਰ ਹੋ ਸਕਦੀਆਂ ਹਨ।
ਚੱਲ ਬਾਪੂ, ਸੁੱਖ ਰਹੀ ਤਾਂ ਫਿਰ ਆ ਕੇ ਇਸ ਪਿੰਡ ਵਸਾਂਗੇ, ਭੌਂ ਤਾਂ ਕਿਸੇ ਨੇ ਚੱਕ ਨਹੀਂ ਖੜਨੀ, ਚੱਲ। ਗੱਭਰੂ ਨੇ ਆਪਣੇ ਬਾਪ ਨੂੰ ਬਾਹੋਂ ਫੜਿਆ ਤੇ ਉੱਜੜੇ ਘਰੋਂ ਤੁਰ ਪਏ। ਆਂਢੀ ਗੁਆਂਢੀ ਚੁੱਪਚਾਪ ਵੇਖਦੇ ਰਹੇ ਸਨ। ਜ਼ੈਲਦਾਰ ਦੇ ਮੁੰਡੇ ਤੋਂ ਡਰਦੇ ਨਾ ਬੋਲੇ ਤੇ ਨਾ ਉਹਨਾਂ ਹਮਦਰਦੀ ਜਤਾਈ। ਦੋਵੇਂ ਰਾਣੀਪੁਰ ਤੋਂ ਬਾਹਰ ਹੋ ਗਏ। ਉਸ ਵੇਲੇ ਸੂਰਜ ਡੁੱਬ ਰਿਹਾ ਸੀ। ਉਸ ਦੀਆਂ ਅੰਤਮ ਕਿਰਨਾਂ ਧਰਤੀ ਦੇ ਹਰ ਅੰਗ ਤੇ ਬਨਸਪਤੀ ਨੂੰ ਲਾਲ ਰੰਗ ਵਿੱਚ ਰੰਗੀਆਂ ਜਾਂਦੀਆਂ ਸਨ। ਉਸ ਲਾਲੀ ਦੇ ਪਿੱਛੇ ਸੀ ਹਨੇਰਾ, ਡਰਾਉਣਾ ਹਨੇਰਾ। ਫਿਰ ਤੀਸਰੇ ਦਿਨ ਦਾ ਸੂਰਜ ਚੜ੍ਹਿਆ ਤਾਂ ਰਾਣੀਪੁਰ ਦੇ ਵਸਨੀਕ ਸਹਿਮ ਗਏ। ਸਾਰਿਆਂ ਨੂੰ ਉਹ ਦਿਨ ਚੇਤੇ ਆ ਗਿਆ ਜਿਸ ਦਿਨ ਜ਼ੈਲਦਾਰ ਬਿਸ਼ਨ ਸਿੰਘ ਦਾ ਖੂਨ ਹੋਇਆ ਸੀ। ਪੁਲਿਸ ਨੇ ਸਾਰੇ ਪਿੰਡ ਨੂੰ ਘੇਰ ਕੇ ਤੰਗ ਕੀਤਾ ਸੀ, ਪਰ ਹੁਣ ਤਾਂ ਪਹਿਲੋਂ ਨਾਲੋਂ ਵੀ ਭਿਆਨਕ ਘਟਨਾ ਵਾਪਰੀ ਸੀ। ਜ਼ੈਲਦਾਰ ਦੇ ਜਵਾਨ ਪੁੱਤਰ ਦਾ ਖੂਨ ਹੋ ਗਿਆ। ਕੋਠੇ ਨੂੰ ਅੱਗ ਲਾਈ ਗਈ। ਤੂੜੀ ਤੇ ਬਾਲਣ ਵਾਲੇ ਕੋਠੇ ਵਿੱਚ ਹੀ ਉਸ ਦੀ ਲੋਥ ਸੁੱਟ ਕੇ ਅੱਗ ਲਾ ਕੇ ਸਾੜ ਕੇ ਕਾਤਲ ਜਿੱਧਰੋਂ ਆਏ ਸਨ ਉੱਧਰ ਹੀ ਤੁਰ ਗਏ। ਕਿਸੇ ਨੂੰ ਕੱਖ ਪਤਾ ਨਾ ਲੱਗਾ। ਇਹ ਖੂਨੀ ਕਾਰਾ ਰਾਤ ਦੇ ਦੋ ਵਜੇ ਹੋਇਆ ਸੀ, ਜਦੋਂ ਸਿਆਲ ਦੀ ਰੁੱਤ ਹੋਣ ਕਰਕੇ ਲੋਕ ਅੰਦਰੀਂ ਸੁੱਤੇ ਹੋਏ ਸਨ। ਕੋਈ ਰੌਲਾ ਨਹੀਂ ਸੁਣ ਸਕਿਆ, ਕੋਈ ਅੱਗ ਦਾ ਧੂੰਆਂ ਜਾਂ ਅੱਗ ਦੀਆਂ ਲਾਟਾਂ ਨਹੀਂ ਦੇਖ ਸਕਿਆ। ਕਤਲ ਕਰਨ ਵਾਲੇ ਥੋੜ੍ਹੇ ਨਹੀਂ ਸਨ, ਸਗੋਂ ਉਹਨਾਂ ਦੀ ਗਿਣਤੀ ਦਸਾਂ ਦੇ ਲਗਭਗ ਸੀ। ਉਹਨਾਂ ਦੇ ਘਰ ਦੀਆਂ ਜਨਾਨੀਆਂ ਨੂੰ ਕੁਝ ਨਹੀਂ ਸੀ ਕਿਹਾ। ਇਹ ਜ਼ਰੂਰ ਤੁਰਦੇ ਹੋਏ ਆਖ ਗਏ ਸਨ, ਜਿਹੜਾ ਦੂਸਰਿਆਂ ਨਾਲ ਭੈੜਾ ਸਲੂਕ ਕਰਦਾ ਹੈ, ਵੈਸਾ ਉਸ ਨਾਲ ਹੁੰਦਾ ਹੈ। ਪੁਲਿਸ ਨੂੰ ਆਖਣਾ, ਇਸ ਦੇ ਵੈਰੀ ਆਏ ਸਨ ਤੇ ਮਾਰ ਕੇ ਚਲੇ ਗਏ। ਵਸਦਿਆਂ ਨੂੰ ਨਿਰਦੋਸ਼ ਉਜਾੜਨਾ ਠੀਕ ਨਹੀਂ ਹੁੰਦਾ। ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਾ ਕਿ ਜ਼ੈਲਦਾਰ ਦਾ ਪੁੱਤਰ ਮਾਰ ਕੇ ਸਾੜ ਦਿੱਤਾ ਗਿਆ ਹੈ, ਤਿਉਂ-ਤਿਉਂ ਉਹ ਘਰ ਛੱਡ ਕੇ ਬਾਹਰ ਨੂੰ ਨੱਸਦੇ ਗਏ। ਬਹੂ ਬੇਟੀਆਂ ਦੀ ਇੱਜ਼ਤ ਰੱਖਣ ਦਾ ਉਪਰਾਲਾ ਕਰਦੇ ਗਏ। ਰਾਣੀਪੁਰ ਦੇ ਵਸਨੀਕਾਂ ਨੂੰ ਭਾਜੜਾਂ ਪੈ ਗਈਆਂ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਇਆ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ, ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।